ਜਿੰਦਾਬਾਦ! ਭਾਗੂ ਰੋਡ ਯੂਨੀਅਨ ਜਿੰਦਾਬਾਦ! ਭਾਗੂ ਰੋਡ ਯੂਨੀਅਨ ਜਿੰਦਾਬਾਦ!
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਭਾਗੂ ਰੋਡ ਤੇ ਖੜੇ ਆ, ਜਿਸ ਦਾ ਅੱਜ ਕੱਲ ਵਿਵਾਦ ਚੱਲ ਰਿਹਾ। ਨਗਰ ਨਿਗਮ ਵੱਲੋਂ ਪਿਛਲੇ ਦਿਨੀ ਨਗਰ ਨਿਗਮ ਦੇ ਕਮਿਸ਼ਨਰ ਵੱਲੋਂ ਕਿਹਾ ਗਿਆ ਸੀ ਕਿ ਜਿਹੜੀ ਇਹ ਸੜਕ ਚੌੜੀ ਕਰਨੀ ਆ ਤੇ ਅਸੀਂ ਪ੍ਰਸ਼ਾਸਨ ਤੋਂ ਜਿਹੜੀ ਫੋਰਸ ਮੰਗੀ ਆ। ਤੁਸੀਂ ਨਾਲ ਨਾਲ ਤਸਵੀਰਾਂ ਵੀ ਦੇਖਦੇ ਹੋ ਵੀ ਭਾਗੂ ਰੋਡ ਦੇ ਜਿਹੜੇ ਦੁਕਾਨਦਾਰ ਆ, ਇਕੱਠੇ ਹੋ ਕੇ ਅੱਜ ਉਹਨਾਂ ਨੂੰ ਮਾਰਕੀਟ ਪੂਰੀ ਬੰਦ ਕਰ ਦਿੱਤੀ ਗਈ, ਇੱਕ ਤਰ੍ਹਾਂ ਦੀ ਹੜਤਾਲ ਕਰ ਦਿੱਤੀ ਆ ਤੇ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ, ਜਿੱਥੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜਿਹੜਾ ਭਾਗੂ ਰੋਡ ਆ ਉਹਨੂੰ ਚੌੜਾ ਨਾ ਕੀਤਾ ਜਾਵੇ, ਕਿਉਂਕਿ ਜਿਹੜਾ ਰੋਜ਼ਗਾਰ ਆ ਉਹ ਸਾਡਾ ਬੰਦ ਹੋ ਜਾਵੇਗਾ। ਔਰ ਇੱਕ ਵਿਅਕਤੀ ਦੀ ਰਾਤ ਮੌਤ ਹੋਈ ਆ, ਕਿਸ ਕਿਸ ਕਾਰਨ ਹੋਈ ਆ? ਔਰ ਉਹਨਾਂ ਦਾ ਇਹੀ ਕਹਿਣਾ, ਦੁਕਾਨਦਾਰਾਂ ਦਾ ਆਰੋਪ ਆ ਕਿ ਨਗਰ ਨਿਗਮ ਵੱਲੋਂ ਜਿਹੜਾ ਨੋਟਿਸ ਦਿੱਤਾ ਗਿਆ ਤੇ ਉਸ ਵਿਅਕਤੀ ਵੱਲੋਂ ਜਿਹੜੀ ਟੈਨਸ਼ਨ ਕਾਰਨ ਉਸ ਦੀ ਮੌਤ ਹੋ ਗਈ ਆ। ਉਸ ਦੇ ਮੁਆਵਜ਼ੇ ਦੀ ਵੀ ਅੱਜ ਮੰਗ ਚੱਲ ਰਹੀ ਆ ਵੀ ਸਾਡੇ ਵੱਲੋਂ ਉਸ ਦੇ ਪਰਿਵਾਰ ਨੂੰ ਜਿਹੜਾ ਮੁਆਵਜ਼ਾ ਮਿਲਿਆ ਜਾਵੇ ਤੇ ਨਾਲ ਉਹ ਦੁਕਾਨਦਾਰਾਂ ਵੱਲੋਂ ਜਿਹੜਾ ਰੋਸ ਜਤਾਇਆ ਜਾ ਰਿਹਾ, ਉਹਨਾਂ ਨੇ ਸਰਕਾਰ ਦੇ ਖਿਲਾਫ ਤੇ ਨਗਰ ਨਿਗਮ ਦੇ ਖਿਲਾਫ ਵੀ ਨਾਅਰੇਬਾਜ਼ੀ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਰੋਡ ਹੈ ਨਹੀਂ ਚੌੜੀ ਹੋਣੀ ਚਾਹੀਦੀ, ਜਿਸ ਨਾਲ ਬਹੁਤ ਵੱਡਾ ਨੁਕਸਾਨ ਹੋਵੇਗਾ। ਦੁਕਾਨਦਾਰਾਂ ਨਾਲ ਗੱਲਬਾਤ ਕਰਦੇ ਆ, ਕੀ ਕਹਿੰਦੇ ਨੇ ਉਹ।
ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ ਅੱਜ ਇਕੱਠੇ ਹੋਏ?
ਮੇਰਾ ਨਾਮ ਜੀ ਸੁਨੀਲ ਗਰਗ ਹੈ ਤੇ ਮੈਂ ਭਾਗੂ ਰੋਡ ਦਾ ਵਸਨੀਕ ਵੀ ਹਾਂ, ਇੱਥੇ ਸਾਡਾ ਕਾਰੋਬਾਰ ਵੀ ਹੈ, ਮੈਂ ਓਨਰ ਵੀ ਹਾਂ ਦੁਕਾਨਾਂ ਦਾ। ਠੀਕ ਹੈ ਜੀ, ਮਾਮਲਾ ਹੈਗਾ, ਨਗਰ ਨਿਗਮ ਨੇ ਇੱਕ ਨੋਟਿਸ ਭੇਜਤਾ, ਬਿਨਾਂ ਸੋਚੇ ਸਮਝੇ ਮਤਾ ਪਾਤਾ, ਜਿਹੜਾ ਵੀ ਉਹੀ ਹਵਾ ਜਿਵੇਂ ਮਤੇ ਪੈਂਦੇ ਹੁੰਦੇ ਐ ਮਤਾ ਪਾਤਾ ਨਗਰ ਨਿਗਮ ਨੇ ਕਿ ਭਾਗੂ ਰੋਡ ਨੂੰ ਚੌੜਾ ਕਰਕੇ 60 ਫੁੱਟ ਕਰਿਆ ਜਾਵੇ। ਭਾਗੂ ਰੋਡ 60 ਫੁੱਟ ਚੌੜਾ ਕਰਨ ਦੀ ਪਹਿਲੀ ਗੱਲ ਤਾਂ ਜੀ ਕੋਈ ਲੋੜ ਹੀ ਹੈ ਨਹੀਂ, ਕਿਉਂਕਿ ਆਲਰੇਡੀ ਭਾਗੂ ਰੋਡ 40 ਫੁੱਟ ਚੌੜਾ ਹੈਗਾ, 30 ਫੁੱਟ ਦੀ ਸੜਕ ਬਣੀ ਹੋਈ ਹੈ, 5-5 ਫੁੱਟ ਦੋਨਾਂ ਪਾਸੇ ਜਗ੍ਹਾ ਪਈ ਹੈ। ਉੱਥੇ ਕੀ ਹੈ ਜੀ, ਇੰਟਰਲੋਕ ਟਾਈਲਸ ਲਾਣੀਆਂ ਚਾਹੀਦੀਆਂ ਔਰ ਸਾਨੂੰ ਜੋ ਵੀ ਟ੍ਰੈਫਿਕ ਵਾਲੇ ਦੋ ਤਿੰਨ ਬੰਦੇ ਸਾਡੇ ਵਾਸਤੇ ਪਰਸਨਲੀ ਅਪਾਇੰਟ ਕਰਨੇ ਚਾਹੀਦੇ ਹੈ ਨਗਰ ਨਿਗਮ ਵੱਲੋਂ ਜਾਂ ਸਰਕਾਰ ਵੱਲੋਂ, ਜਿਹਦੇ ਕਰਕੇ ਭਾਗੂ ਰੋਡ ਤੇ ਮੇਨ ਗੱਲ ਇਹ ਕਹਿੰਦੇ ਹੈ ਕਿ ਟ੍ਰੈਫਿਕ ਦਾ ਇਸ਼ੂ ਹੈ। ਟ੍ਰੈਫਿਕ ਤਾਂ ਦੇਖੋ ਜੀ ਹਰ ਰੋਡ ਤੇ ਹੀ ਹੁੰਦਾ। ਜੇ ਰੋਡ ਬਣੇ ਤਾਂ ਟ੍ਰੈਫਿਕ ਤਾਂ ਹੋਏਗਾ ਹੀ ਹੋਏਗਾ। ਇਹ ਕੋਈ ਵੀ ਹੈ, ਚਾਹੇ ਰੋਡ ਆਪਾਂ ਭਾਗੂ ਰੋਡ ਦੀ ਗੱਲ ਕਰ ਲਈਏ, ਚਾਹੇ ਪਾਵਰ ਹਾਊਸ ਰੋਡ ਦੀ ਗੱਲ ਕਰ ਲਈਏ, ਚਾਹੇ ਆਪਾਂ ਮਾਡਲ ਟਾਊਨ ਦੀ ਕਿਸੇ ਰੋਡ ਦੀ ਗੱਲ ਕਰ ਲਈਏ, ਚਾਹੇ ਧੋਬੀ ਬਾਜ਼ਾਰ ਦੀ ਗੱਲ ਕਰ ਲਈਏ। ਠੀਕ ਹੈ ਜੀ, ਜਿੱਥੇ ਟ੍ਰੈਫਿਕ ਹੋਏਗਾ ਤਾਂ ਹੀ ਰੋਡ ਤਾਂ ਨਹੀਂ ਚੱਲਣਗੇ। ਔਰ ਇਹ ਕਹਿੰਦੇ ਆ ਕਿ ਰੋਡ ਚੌੜਾ ਕਰਨਾ ਜੀ ਟ੍ਰੈਫਿਕ ਕਰਕੇ। ਟ੍ਰੈਫਿਕ ਇੰਨਾ ਵੀ ਹੈ ਨਹੀਂ ਜਿੰਨਾ ਇਹ ਕਹਿੰਦੇ ਆ ਕਿ ਟ੍ਰੈਫਿਕ ਕਰਕੇ ਅਸੀਂ ਰੋਡ ਚੌੜਾ ਕਰਾਂਗੇ, ਰੋਡ ਚੌੜਾ ਕਰਾਂਗੇ। ਅਸੀਂ ਰੋਡ ਚੌੜੇ ਦੀ ਮੰਗ ਨਹੀਂ ਕਰਦੇ, ਸਾਡਾ ਇਹਦੇ ਨਾਲ ਹੀ ਸਫੀਸ਼ੀਐਂਟ ਚੱਲ ਰਿਹਾ ਔਰ ਇਹ ਪਿਛਲੇ 40 ਸਾਲਾਂ ਤੋਂ ਇੱਦਾਂ ਚੱਲ ਰਿਹਾ।
ਹੁਣ ਕੀ ਹੋਇਆ? ਹੁਣ ਕੀ ਹੋਇਆ?
ਹੁਣ ਹੋਇਆ ਜੀ, ਹੁਣ ਅਸੀਂ ਦੁਬਾਰਾ ਇਸ ਗੱਲ 'ਚ ਇਕੱਠੇ ਹੋਏ ਹਾਂ, because ਕੱਲ ਕੀ ਹੋਇਆ, ਕੱਲ ਇਹ ਨੋਟਿਸ ਵੰਡਣ ਆਏ, ਸਾਡਾ ਇੱਕ ਦੁਕਾਨਦਾਰ ਭਰਾ ਸਾਡਾ ਰਾਜੂ ਸਾਈਕਲ ਸਟੋਰ ਤੋਂ ਰਾਜੂ ਵੀਰਾ, ਉਹ ਇਸ ਤਰੀਕੇ ਦੀ ਟੈਨਸ਼ਨ ਲੈ ਕੇ ਪਿਛਲੇ 30 ਸਾਲਾਂ ਤੋਂ ਵਪਾਰ ਕਰ।
ਉਹਨਾਂ ਦੀ ਅੱਜ ਡੈਥ ਹੋਈ ਹੈ ਟੈਨਸ਼ਨ ਨਾਲ। ਉਹ ਇਹ ਦੇਖੋ, ਇਹ ਇੱਕ ਕਾਰਪੋਰੇਸ਼ਨ ਕੰਨੀਓਂ ਦਿੱਤਾ ਗਿਆ ਸਟ੍ਰੈਸ ਹੈ, ਜਿਹੜਾ ਅਨੈਥਿਕਲ ਬਿਹੇਵੀਅਰ ਹੈ। ਮੈਂ ਕਹਿੰਦਾ ਸਰਕਾਰ ਕੰਨੀਓਂ ਜਿਹੜਾ ਇਹ ਧੱਕੇਸ਼ਾਹੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ। ਅਸੀਂ ਇਹ ਮੰਗ ਕਰਦੇ ਹਾਂ, ਇਹ ਜੋ ਵੀ ਹੈਗਾ ਇਹ ਜੋ ਵੀ ਇਹਨੂੰ ਜਾਵੇ, ਜਿਵੇਂ ਸਾਡਾ ਰੋਡ ਉਵੇਂ ਚੱਲੇ, ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਭਰਾ ਹੈ ਉਹਨੂੰ ਵੀ ਨਿਆਂ ਦਿਵਾਇਆ ਜਾਵੇ।
ਅੱਜ ਪ੍ਰਦਰਸ਼ਨ ਕਿਸ ਤਰ੍ਹਾਂ ਦਾ ਕਰ ਰਹੇ?
ਅੱਜ ਪ੍ਰਦਰਸ਼ਨ ਕਰ ਰਹੇ ਹਾਂ ਜੀ, ਅਸੀਂ ਇੱਦੋਂ ਹੁਣ ਜਾਵਾਂਗੇ ਜੀ, ਨਗਰ ਨਿਗਮ ਜਾਵਾਂਗੇ, ਜਾ ਕੇ ਕਮਿਸ਼ਨ ਵੀ ਜਿਹੜੀ ਧੱਕੇਸ਼ਾਹੀ ਹੈ ਉਹਨੂੰ ਰੋਕ ਦਿੱਤੀ ਜਾਵੇ ਜੀ।
ਦੁਕਾਨਾਂ ਬੰਦ ਕੀਤੀਆਂ ਗਈਆਂ?
ਦੁਕਾਨਾਂ ਬੰਦ ਕਰੀਆਂ ਗਈਆਂ ਜੀ। ਦੁਕਾਨਾਂ ਦੀ ਪ੍ਰੋਪਰ ਅਸੀਂ ਸਟ੍ਰਾਈਕ ਕਰੀ ਗਈ ਹੈ ਜੀ, ਔਰ ਇਹ ਹੋ ਸਕਦਾ ਸਾਡੀ ਸਟ੍ਰਾਈਕ ਅਣਮਿੱਥੇ ਸਮੇਂ ਵਾਸਤੇ ਚੱਲੇ।
ਬਿਲਡਿੰਗਾਂ ਜਿਹੜੀਆਂ ਹੈਗੀਆਂ ਹੋਰ ਵੀ ਸਾਰੀਆਂ ਬਹੁਤ ਸਾਰੀਆਂ ਹੈਗੀਆਂ ਬਣੀਆਂ ਹੋਈਆਂ ਬੜੀਆਂ ਵੱਡੀਆਂ, ਕੀ ਕਹਿਣਾ?
ਬਿਲਡਿੰਗਾਂ ਜੀ ਬਣੀਆਂ ਵੀਆਂ, 2 ਨੰਬਰ 'ਚ ਬਣੀਆਂ। ਨਗਰ ਨਿਗਮ ਨੇ ਪੈਸੇ ਲੈ ਲੈ ਕੇ ਬਿਲਡਿੰਗਾਂ ਬਣਾਈਆਂ। ਜਿਹੜੇ ਲੋਕਾਂ ਨੇ ਬਿਲਡਿੰਗਾਂ ਬਣਾਈਆਂ, ਕਈ ਬਿਲਡਿੰਗਾਂ ਮੈਂ ਤੁਹਾਨੂੰ ਦੱਸਾਂ 6-6 ਮੰਜ਼ਲੀ ਬਿਲਡਿੰਗਾਂ ਬਣੀਆਂ ਪਈਆਂ, ਕੋਈ 5-5 ਮੰਜ਼ਲੀ ਬਿਲਡਿੰਗਾਂ ਬਣੀਆਂ ਪਈਆਂ। ਇੱਥੇ ਢਾਈ ਢਾਈ ਬਿਲਡਿੰਗਾਂ ਪਾਸ ਹੈ ਜੀ, ਢਾਈ ਮੰਜ਼ਲ ਪਾਸ ਹੈ, 6-6 ਮੰਜ਼ਲਾਂ ਕਿਵੇਂ ਪਾਸ ਕਰਤੀਆਂ ਇਹਨਾਂ ਨੇ? ਮੈਨੂੰ ਐਂ ਦੱਸੋ ਪਹਿਲਾਂ ਤਾਂ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਜੋਤ ਕੁਮਾਰ ਹੈ ਜੀ।
ਕਿਹੜਾ ਏਰੀਆ?
ਭਾਗੂ ਰੋਡ ਤੇ ਦੁਕਾਨਦਾਰ ਹਾਂ ਜੀ।
ਅੱਛਾ, ਕੀ ਮਾਮਲਾ?
ਕੱਲ ਨੋਟਿਸ ਵੰਡੇ ਗਏ ਆ ਸ਼ੌਪਕੀਪਰਾਂ ਨੂੰ। ਅਸੀਂ ਚਾਹੁੰਦੇ ਹਾਂ ਵੀ ਸ਼ੌਪਕੀਪਰਾਂ ਨੂੰ ਤਾਂ ਨੋਟਿਸ ਦੇਣ ਦਾ ਹੱਕ ਹੀ ਨਹੀਂ ਬਣਦਾ ਸੀ, ਇਹਨਾਂ ਦਾ ਮਾਲਕਾਂ ਨੂੰ ਦੇਣਾ ਚਾਹੀਦਾ ਸੀ। ਕੁਝ ਮਾਲਕਾਂ ਨੂੰ ਵੀ ਦਿੱਤੇ ਆ, ਕਈਆਂ ਨੂੰ ਦਿੱਤੇ ਹੀ ਨਹੀਂ। ਫਿਰ ਇਹਨਾਂ ਨੇ ਜਿਹੜਾ ਸ਼ੁਰੂ ਕਰਨਾ ਸੀ ਕਨਵੈਂਟ ਸਕੂਲ ਵਾਲੇ ਪਾਸੋਂ ਕਰਨਾ ਸੀ, ਇੱਧਰੋਂ ਸ਼ੁਰੂ ਕਰਾਇਆ ਇਹਨਾਂ ਨੇ ਨੋਟਿਸ ਵੰਡਣੇ, ਕਿਉਂਕਿ ਉਧਰ ਵੱਡੇ ਘਰਾਣੇ ਰਹਿੰਦੇ ਆ, ਡਰਦੇ ਆ ਵੀ ਕੀ ਕਾਰਵਾਈ ਸਾਡੇ ਤੇ ਕਰ ਸਕਦੇ ਨੇ। ਅਸੀਂ ਇਹੀ ਚਾਹੁੰਦੇ ਆ ਵੀ ਸਾਡੇ ਨਾਲ ਦੁਕਾਨਦਾਰਾਂ ਨਾਲ ਇਨਸਾਫ ਕੀਤਾ ਜਾਵੇ। ਕੱਲ ਜਦੋਂ ਨੋਟਿਸ ਵੰਡੇ, ਸਾਡੇ ਇੱਕ ਦੁਕਾਨਦਾਰ ਵੀਰ ਦੀ ਅੱਜ ਸਵੇਰੇ ਡੈਥ ਹੋ ਚੁੱਕੀ ਹੈ। ਅਸੀਂ ਚਾਹੁੰਦੇ ਆ ਵੀ ਅੱਜ ਤਾਂ ਇੱਕ ਹੋਈ ਹੈ, ਕੱਲ੍ਹ ਨੂੰ ਕਿਤੇ ਹੋਰ ਵੀ ਨਾ ਹੋ ਜਾਣ ਟੈਨਸ਼ਨ ਨਾਲ, ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹ ਚੀਜ਼ਾਂ ਜਿਹੜੀਆਂ ਕਰ ਰਹੇ ਨੇ ਇਹ ਗਲਤ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ ਤੇ ਦੁਕਾਨਦਾਰਾਂ ਨੂੰ ਜਿਵੇਂ ਰੋਟੀ ਖਾਂਦੇ ਹੁੰਦੇ ਖਾਈ ਜਾਣ ਦਿਓ। ਅੱਜ ਰੋਸ ਵਜੋਂ ਸਾਰੀ ਮਾਰਕੀਟ ਬੰਦ ਹੈ ਜੀ, ਤੇ ਅਸੀਂ ਨਗਰ ਨਿਗਮ ਦੇ ਕਮਿਸ਼ਨਰ ਨੂੰ ਵੀ ਮਿਲਣ ਦੀ ਤਿਆਰੀ ਕਰ ਰਹੇ ਹਾਂ। ਇਸ ਕਰਕੇ ਅੱਜ ਹੁਣ ਭਾਗੂ ਰੋਡ ਸਾਰੀ ਬੰਦ ਹੈ ਜੀ, ਸਾਰੇ ਦੁਕਾਨਦਾਰਾਂ ਦੀਆਂ ਦੁਕਾਨਾਂ ਬੰਦ ਨੇ, ਇਹ ਰੋਸ ਵਸੇ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਿੰਸ ਹੈ ਜੀ। ਭਾਗੂ ਰੋਡ ਤੇ 12 ਸਾਲ ਤੋਂ ਦੁਕਾਨਦਾਰੀ ਚਲਾ ਰਹੇ ਹਾਂ। ਇਹ ਸੜਕ ਚੌੜੀ ਕਰਨ ਦਾ ਮੁੱਦਾ ਵੈਸੇ ਹੀ ਸਰਕਾਰ ਨੇ ਕੁਝ ਗਲਤ ਅਨਸਰਾਂ ਦੀ ਸ਼ਿਕਾਇਤ ਦੇ ਮੁਤਾਬਕ ਲਗਾ ਲਓ, ਆਪਾਂ ਇਹ ਕਹਿ ਸਕਦੇ ਹਾਂ ਵੀ ਪੰਜ ਪੰਜ ਮੰਜ਼ਲਾ ਬਿਲਡਿੰਗਾਂ ਬਣ ਚੁੱਕੀਆਂ। ਇੱਕ ਪਾਸੇ ਤਾਂ ਕਹਿ ਰਹੀ ਹੈ ਸਰਕਾਰ ਰਿਹਾਇਸ਼ੀ ਏਰੀਆ ਹੈ, ਰਿਹਾਇਸ਼ੀ ਏਰੀਆ 'ਚ ਪੰਜ ਪੰਜ ਮੰਜ਼ਲਾ ਬਿਲਡਿੰਗ ਕਿਵੇਂ ਬਣ ਸਕਦੀ ਹੈ? ਉਸ ਚੀਜ਼ ਦਾ ਦੇਖਿਆ ਜਾਵੇ। ਦੂਸਰੇ ਪਾਸੇ ਇਹ ਕਹਿ ਰਹੇ ਹੈ ਕਮਰਸ਼ੀਅਲ ਹੈ, ਇਹਨੂੰ ਇੱਕ ਪਾਸੇ ਹੀ ਰੱਖਿਆ ਜਾ ਸਕਦਾ ਨਾ, ਜਾਂ ਤਾਂ ਇਹ ਕਮਰਸ਼ੀਅਲ ਬਣਾਓ ਜਾਂ ਇਹਨੂੰ ਰੈਜ਼ੀਡੈਂਸ਼ੀਅਲ ਬਣਾਓ। ਜੇ ਕਮਰਸ਼ੀਅਲ ਬਣਾਉਣੀ ਹੈ ਤਾਂ ਘਰ ਢਾਹ ਦਿਓ ਸਾਰੇ ਅੰਦਰੋਂ, ਜੇ ਰੈਜ਼ੀਡੈਂਸ਼ੀਅਲ ਬਣਾਉਣੀ ਹੈ ਤਾਂ ਸਾਰਾ ਸਾਫ਼ ਕਰ ਦਿਓ, ਦੁਕਾਨਾਂ ਹਟਾ ਦਿਓ। ਇਸ ਗੱਲ 'ਚ ਇਹ ਨਹੀਂ, ਇਹਨੂੰ ਇੱਕ ਪਾਸੇ ਲਿਆ ਜਾ ਸਕਦਾ। ਇਹ ਨਹੀਂ ਹੈਗਾ ਵੀ ਇਹ ਰੈਜ਼ੀਡੈਂਸ਼ੀਅਲ ਵੀ ਹੈ ਜਾਂ ਕਮਰਸ਼ੀਅਲ ਵੀ ਹੈ। ਜੇ ਇਹਨਾਂ ਨੂੰ ਦੋਨਾਂ ਨੂੰ ਰੱਖਣਾ ਤਾਂ ਉੱਥੇ ਛੋਟੀਆਂ ਦੁਕਾਨਾਂ ਹੀ ਰਹਿਣਗੀਆਂ, ਨਾ ਕਿ ਵੱਡੇ ਵੱਡੇ ਸ਼ੋਰੂਮ ਬਣਨਗੇ।
ਜੇ ਕਮਰਸ਼ੀਅਲ ਕੰਮ ਰੈਜ਼ੀਡੈਂਸ਼ੀਅਲ ਬਣਾਉਣਾ ਹੈ ਤਾਂ ਉੱਥੇ ਛੋਟੀਆਂ ਦੁਕਾਨਾਂ ਹੀ ਕੰਮ ਕਰਨਗੀਆਂ।
ਕੀ ਲੱਗਦਾ ਵੀ ਇਸ ਤਰ੍ਹਾਂ ਦਾ ਕਿਉਂ ਕੀਤਾ ਜਾ ਰਿਹਾ ਸਰਕਾਰ ਵੱਲੋਂ ਜਿਹੜਾ?
ਇਹ ਸ਼ਿਕਾਇਤ ਹੈ ਜੀ, ਕੁਛ ਕੁ ਮਿਲੀ ਭੁਗਤ ਹੈ ਵੱਡੇ ਘਰਾਣਿਆਂ ਦੀ ਲਾ ਲਓ, ਜੋ ਵੱਡੀਆਂ ਵੱਡੀਆਂ ਬਿਲਡਿੰਗਾਂ ਪਾਈਆਂ ਉਹਨਾਂ ਦੀ ਲਾ ਲਓ, ਤਾਂ ਇਸ ਚੀਜ਼ਾਂ ਨਾਲ ਮਿਲੀ ਭੁਗਤ ਹੋ ਕੇ ਇਹ ਸਾਰਾ ਕੁਝ ਹੋ ਰਿਹਾ ਹੈ। ਅਸੀਂ ਤਾਂ ਸ਼ਰੇਆਮ ਹੀ ਕਹਿ ਰਹੇ ਹਾਂ, ਸਾਡਾ ਇੱਕ ਦੋਸਤ ਵੀ ਚਲਾ ਗਿਆ ਭਾਗੂ ਰੋਡ ਤੋਂ, ਅੱਜ ਸਵੇਰ ਉਹਦੀ ਡੈਥ ਹੋ ਚੁੱਕੀ ਹੈ। ਇਹ ਸਿਰਫ ਲੋਕ ਇੱਕ ਦਿੱਤਾ ਗਿਆ, ਇਹ ਸਾਰੇ ਇੱਕ ਇਹਨੂੰ ਆਪਾਂ ਡੈਥ ਨਹੀਂ ਕਹਾਂਗੇ, ਇਹ ਮਰਡਰ ਹੈ। ਇਹਨੂੰ ਇੱਕ ਮਰਡਰ ਦਾ ਨਾਮ ਦੇਵਾਂਗੇ।
ਇਹ ਮਰਡਰ ਹੈ।
ਮਰਡਰ ਹੈ ਇਹ ਇੱਕ।
ਕਾਰਪੋਰੇਸ਼ਨ ਨੂੰ
ਕਾਰਪੋਰੇਸ਼ਨ ਕਨੀਓ ਮਰਡਰ ਕੀਤਾ ਗਿਆ। ਜਿਹੜੇ ਬੰਦੇ ਨਾਲ ਰਲੇ ਆ, ਇਹ ਉਹ ਵਿੱਚ ਇਹਦੇ ਸ਼ਾਮਲ ਨੇ। ਸਾਡਾ ਇਹ ਕੱਲ ਉਹਨਾਂ ਨੂੰ ਜਦੋਂ ਉਹਨਾਂ ਦੇ ਨਾਮ ਦੇ ਉੱਤੇ ਨੋਟਿਸ ਦਿੱਤਾ ਗਿਆ, ਉਹਨਾਂ ਦਾ ਨੋਟਿਸ ਦੇਣ ਦਾ ਹੱਕ ਹੀ ਨਹੀਂ ਬਣਦਾ। ਉਹ ਇੱਕ ਕਿਰਾਏਦਾਰ ਹੈ, ਉਹ ਇਹ ਸੋਚ ਰਿਹਾ ਵੀ ਮੇਰਾ ਕੀ ਬਣੂ, ਮੈਂ ਇੰਨੇ ਸਾਲਾਂ ਤੋਂ ਇੱਥੇ ਦੁਕਾਨਦਾਰੀ ਕਰ ਰਿਹਾ, ਰੋਟੀ ਕਮਾ ਕੇ ਖਾ ਰਹੇ।
ਰੋਟੀ ਕਮਾ ਕੇ ਖਾ
ਇੱਥੇ ਛੋਟੇ ਛੋਟੇ ਦੁਕਾਨਦਾਰ ਹੈ, ਕੋਈ ਵੱਡਾ ਦੁਕਾਨਦਾਰ ਨਹੀਂ। ਜਿਹਨੇ ਸਵੇਰੇ ਕਮਾ ਲਿਆ, ਉਹ ਸ਼ਾਮ ਤੱਕ ਉਹੀ ਖਾ ਸਕਦਾ ਹੈ। ਇੰਨਾ ਪੈਸਾ ਕਿਸੇ ਕੋਲੇ ਨਹੀਂ ਵੀ ਉਹ ਬੈਠ ਕੇ ਖਾ ਸਕੇ। ਤਾਂ ਸਾਡੀ ਬੇਨਤੀ ਹੈ ਵੀ ਇੱਕ ਇਕੱਲਾ ਚਾਰ ਬੰਦਿਆਂ ਦੀ ਕੋਈ ਸ਼ਿਕਾਇਤ ਦੇ ਉੱਤੇ ਨਾ ਜਾਇਆ ਜਾਵੇ, ਬਾਕੀ ਹੋਰ 200 ਘਰਾਂ ਕੰਨੀ ਵੀ ਦੇਖਿਆ ਜਾਵੇ ਜੋ 200 ਘਰ ਇਸ ਦੇ ਉੱਤੇ ਬੈਠੇ ਆ। ਮਕਾਨ ਮਾਲਕ ਵੀ ਕਈ ਬਹੁਤ ਜ਼ਿਆਦਾ ਸਹਿਮਤ ਨੇ। ਤਾਂ ਅਸੀਂ ਇਹੀ ਗੱਲ ਕਹਾਂਗੇ, ਪਲੀਜ਼ ਸਾਡੇ ਕੰਨੀ ਦੇਖਿਆ ਜਾਵੇ, ਸਾਡੀਆਂ ਦੁਕਾਨਾਂ ਨੂੰ ਨਾ ਢਾਇਆ ਜਾਵੇ। ਸੜਕ ਚੌੜੀ ਕਰਨ ਦੀ ਕੋਈ ਲੋੜ ਨਹੀਂ ਹੈ। ਇਹਦੇ ਪੈਰਲਲ ਵਿੱਚ ਪਾਵਰ ਹਾਊਸ ਰੋਡ ਚੱਲ ਰਿਹਾ ਆਲਰੇਡੀ, ਉਹ ਕਮਰਸ਼ੀਅਲ ਬਣ ਚੁੱਕਿਆ, ਸੜਕ ਬਹੁਤ ਚੌੜੀ ਹੈ, ਉਸ ਨੂੰ ਇਸ ਵਜੋਂ ਯੂਜ਼ ਕਰ ਲਿੱਤਾ ਜਾਵੇ। ਸਾਡੀ ਬੇਨਤੀ ਹੈ, ਇਹ ਸੜਕ ਨੂੰ ਚੌੜੀ ਨਾ ਕੀਤਾ ਜਾਵੇ। ਧੰਨਵਾਦ ਜੀ।
ਮਾਮਲਾ ਬਈ ਜੀ, ਕੱਲ ਇਹਨਾਂ ਨੇ ਨੋਟਿਸ ਵੰਡੇ। ਸਾਡਾ ਇੱਕ ਸਾਥੀ ਸੀਗਾ, ਉਹ ਟੈਨਸ਼ਨ ਲੈ ਗਿਆ ਉਸ ਦੀ ਵਜ੍ਹਾ ਕਰਕੇ। ਸਾਡੇ ਨਾਲ ਸੀ ਕੱਲ ਉਹ, ਉਹਦੀ ਡੈਥ ਹੋ ਗਈ ਹੈ। ਉਹਦੀ ਅੱਜ ਹੁਣ ਘਰੇ ਜਾਵਾਂਗੇ। ਉਹਨਾਂ ਦੇ ਘਰਦਿਆਂ ਨੇ ਕਿਹਾ ਅਸੀਂ ਬਾਏ ਨੇਮ ਇੱਕ ਪਰਚਾ ਦਰਜ ਕਰਾਉਣਾ ਜਿਹੜੇ ਬੰਦੇ ਦੀ ਵਜ੍ਹਾ ਕਰਕੇ ਇਹ ਸਾਰਾ ਕੁਝ ਹੋਇਆ। ਠੀਕ ਹੈ, ਉਹਨਾਂ ਨਾਲ ਗੱਲਬਾਤ ਹੋ ਚੁੱਕੀ ਹੈ। ਇੱਥੇ ਚਲੋ ਸਾਡੇ ਸਾਰੇ ਬੰਦੇ ਇਕੱਠੇ ਹੋਏ ਸੀ, ਸਾਰਾ ਮੀਡੀਆ ਆ ਗਿਆ। ਤੇ ਦੂਸਰੀ ਗੱਲ ਇਹ ਹੈ ਵੀ ਇਹ ਜਿਹੜੀ ਸੜਕ ਚੌੜੀ ਦਾ ਰੌਲਾ ਪਾਈ ਜਾਂਦਾ, ਇੱਥੇ ਹੈ ਹੀ ਨਹੀਂ ਕੋਈ ਦਿੱਕਤ, ਕਿਸੇ ਕਿਸਮ ਦੀ ਦਿੱਕਤ ਨਹੀਂ। 35-35 ਸਾਲ ਪੁਰਾਣੇ ਅਸੀਂ ਇੱਥੇ ਬੈਠੇ ਹਾਂ, ਸਾਨੂੰ ਤਾਂ ਕਦੇ ਲੱਗੀ ਨਹੀਂ। ਇਹ ਜਿਹੜੇ ਇੱਥੇ 2-4 ਮਿੰਟ ਤੇ ਜਿਵੇਂ ਗੱਡੀਆਂ ਤੇ ਲੰਘਦੇ ਆ, ਉਹ ਕਿਤੇ ਗੱਡੀ ਕੋਈ ਟੇਢੀ ਖਲਿਆਰ ਦੇ, ਕੋਈ ਟ੍ਰੈਫਿਕ ਲੱਗ ਗਿਆ 2 ਮਿੰਟ ਵਾਸਤੇ, ਉਹਨਾਂ ਨੂੰ ਦਿੱਕਤ ਹੈ। ਠੀਕ ਹੈ, ਉਹਨਾਂ ਨੂੰ ਦਿੱਕਤ ਹੈ ਬਾਈ ਜੀ। ਹੋਰ ਰੋਡਾਂ ਹੈਗੀਆਂ, ਬਹੁਤ ਲੋਕ ਆਸੇ-ਪਾਸੇ ਦੀ ਹੋਰ ਦੀ ਟੱਪਦੇ ਆ। ਇਕੱਲੇ ਸਿਰਫ ਤਿਉਹਾਰ ਦੇ ਦਿਨਾਂ ਦੇ ਵਿੱਚ ਥੋੜੀ ਜਿਹੀ ਦਿੱਕਤ ਆਉਂਦੀ ਹੈ, ਉਹ ਸਾਰੇ ਸ਼ਹਿਰ 'ਚ ਹੀ ਹੁੰਦੀ ਹੈ। ਉਹ ਇਹ ਨਹੀਂ ਹੈਗੀ ਵੀ ਕੱਲੀ ਉਹ ਕੱਲੇ ਭਾਗੂ ਰੋਡ ਤੇ ਹੈ। ਅਸੀਂ ਇੱਥੇ ਦਿਨ ਰਾਤ ਰਹਿੰਦੇ ਆ, 24 ਘੰਟੇ ਸਾਡੇ ਇੱਥੇ ਬੀਤਦੇ। ਇੱਥੋਂ ਦੇ ਅਸੀਂ ਕਾਰੋਬਾਰੀ ਆ, ਇੱਥੋਂ ਦੇ ਅਸੀਂ ਰਿਹਾਇਸ਼ ਵਾਲੇ ਆ, ਕਾਫੀ ਲੋਕ, ਸਾਨੂੰ ਤਾਂ ਕਦੇ ਕੋਈ ਦਿੱਕਤ ਹੀ ਨਹੀਂ ਆਈ। ਇਹ ਤਾਂ ਕੁਛ ਕੁ ਲੋਕਾਂ ਨੇ ਚੱਕ ਚਕਾ ਕੇ ਆਪਦਾ ਨਾਂ ਬਣਾਉਣ ਦੀ, ਮੇਰੀ ਗੱਲ ਸੁਣ ਲਓ ਪਹਿਲਾਂ, ਆਪਦਾ ਨਾਂ ਚਮਕਾਉਣ ਪਿੱਛੇ ਵੀ ਮੈਂ ਸੜਕ ਚੌੜੀ ਕਰਾਤੀ। ਠੀਕ ਹੈ, ਉਹਦੀ ਸੜਕ ਚੌੜੀ ਕਰਾਉਣ ਦੇ 'ਚ ਇੱਕ ਬੰਦਾ ਲੈ ਲਈ।
ਹੁਣ ਕੀ ਮੰਗ ਕਰਦੇ?
ਹੁਣ ਮੰਗ ਹੈ ਐਨਐਮ ਪਰਚਾ ਦਰਜ ਹੋਵੇ ਉਸ ਬੰਦੇ ਤੇ ਜੀ, ਉਹ ਦੱਸਣਗੇ ਉਹਦੇ ਘਰ ਦੇ।